ਸਾਡੇ ਕੋਲ ਨਹੀਂ ਨਾ।
ਓਏ।
ਹਾਂ,
ਅਠਾਨਵੇਂ ਇੱਕ ਸੌ ਅੜਤਾਲੀ।
ਆਣੇ ਸਰਦੇ ਮੇਰੇ ਸਰੀਰ ਦਾ।
ਗਾਰਡ ਬੁਲਾਓ, ਗਾਰਡ ਬੁਲਾਓ, ਉਹ ਦੇਖੋ, ਉਹ ਦੇਖੋ।
ਹਾਂ, ਮੈਡੀਕਲ ਕਰਵਾ।
ਮੈਂ ਦੇਖੋ ਰਾਧਾ ਆਪਣੇ ਪਿੱਛੇ ਹਟਦੇ ਪਏ ਆ, ਉਦੋਂ ਉਹ ਕਿੱਦਾਂ ਹੈ ਉਹ ਆਪਣਾ ਬਚਾਅ ਕਰਦੇ ਪਏ ਆ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਕਿੱਦਾਂ ਆਪਣੇ ਬਾਲ ਫੜਦੇ ਹੋਣੇ।
ਕਾਹਦੀ ਮਾਫੀ ਹੈ ਯਾਰ?
ਹਾਈ ਸਕੂਲ ਸੈਕਟਰ ਦੋ ਤਲਵਾੜਾ ਤੋਂ।
ਇਹ ਤਸਵੀਰਾਂ ਤਲਵਾੜਾ ਦੇ ਸਰਕਾਰੀ ਸਕੂਲ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਮਹਿਲਾ ਅਧਿਆਪਕ ਨੇ ਗੁੱਸੇ ਵਿੱਚ ਆ ਕੇ ਸਕੂਲ ਦੇ ਹੀ ਪ੍ਰਿੰਸੀਪਲ ਨੂੰ ਥੱਪੜ ਜੜ ਦਿੱਤਾ ਅਤੇ ਉੱਥੇ ਖੜੀ ਇੱਕ ਮਹਿਲਾ ਅਧਿਆਪਕ ਨੂੰ ਵੀ ਨਹੀਂ ਬਖਸ਼ਿਆ, ਉਸ ਨੂੰ ਵੀ ਥੱਪੜ ਤੱਕ ਮਾਰੇ ਗਏ। ਇਹ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜ਼ਿਕਰਯੋਗ ਇਹ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਅਧਿਆਪਕਾਂ ਨੇ ਪਹਿਲੀ ਵਾਰ ਕੀਤੀਆਂ ਹੋਣ। ਇਸ ਤਰ੍ਹਾਂ ਦੀਆਂ ਵੀਡੀਓ ਕਈ ਵਾਰ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਪਰ ਦੂਜੇ ਪਾਸੇ ਸੋਚਣ ਵਾਲੀ ਗੱਲ ਇਹ ਹੈ ਕਿ ਸਕੂਲ ਸਿੱਖਿਆ ਦਾ ਮੰਦਰ ਹੁੰਦਾ ਹੈ ਅਤੇ ਬੱਚੇ ਇਸ ਸਕੂਲ ਵਿੱਚ ਪੜ੍ਹਨ ਲਈ ਆਉਂਦੇ ਨੇ। ਜੇਕਰ ਅਧਿਆਪਕ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਤਾਂ ਸਕੂਲੀ ਬੱਚਿਆਂ ਤੇ ਕੀ ਪ੍ਰਭਾਵ ਪਏਗਾ? ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ ਮਹਿਲਾ ਅਧਿਆਪਕ ਮੂੰਹ ਢੱਕ ਕੇ ਆਉਂਦੀ ਹੈ ਤਾਂ ਇੱਕ ਮਹਿਲਾ ਅਧਿਆਪਕ ਦੇ ਨਾਲ ਹੱਥੋਂ ਪਾਈ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਉਸ ਨੂੰ ਵੀ ਥੱਪੜ ਤੱਕ ਜੜ ਦਿੰਦੀ ਹੈ। ਇਹ ਸਾਰੀ ਘਟਨਾ ਸਕੂਲ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਹੁਣ ਦੇਖਣਾ ਹੋਏਗਾ ਸਿੱਖਿਆ ਵਿਭਾਗ ਇਸ ਅਧਿਆਪਕਾ ਖਿਲਾਫ ਕੀ ਕਾਰਵਾਈ ਕਰੇਗਾ।
ਮੈਂ ਦੇਖੋ ਰਾਧਾ ਆਪਣੇ ਪਿੱਛੇ ਹਟਦੇ ਪਏ ਆ, ਉਦੋਂ ਉਹ ਕਿੱਦਾਂ ਹੈ ਉਹ ਆਪਣਾ ਬਚਾਅ ਕਰਦੇ ਪਏ ਆ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਕਿੱਦਾਂ ਆਪਣੇ ਬਾਲ ਫੜਦੇ ਹੋਣੇ।
ਕਾਹਦੀ ਮਾਫੀ ਹੈ ਯਾਰ?
ਹਾਈ ਸਕੂਲ ਸੈਕਟਰ ਦੋ ਤਲਵਾੜਾ ਤੋਂ।
ਕਾਹਦੀ ਮਾਫੀ ਹੈ ਯਾਰ, ਇਹ ਦੱਸੋ ਮੈਨੂੰ।
ਨਿਰਮਲ ਚੰਦ ਬੋਲ ਰਿਹਾ ਮੈਡਮ।
ਨਹੀਂ ਸਰ, ਸਰ ਤੇ ਕਿੱਥੇ ਅਟੈਕ ਕੀਤਾ?
ਫਿਰ ਜਲਦੀ ਕਰੋ।
ਨਹੀਂ, ਕੋਈ ਇਸ਼ੂ ਨਹੀਂ ਤੁਸੀਂ।
ਬਾਰ ਹੋ ਰਿਹਾ ਤੇ ਤੁਸੀਂ ਠਹਿਰ ਕੇ ਕਰਾ ਲਓ ਯਾਰ। ਮੈਂ ਕਿਹਾ ਚਾਬੀ ਨਹੀਂ ਦੇਣੀ ਮੈਡਮ, ਮੈਂ ਮੈਂ ਕਿਹਾ ਜੀ ਤੁਹਾਡੇ ਸਾਹਮਣੇ ਫੇਰ ਇਹ ਖੋਲ ਕੇ ਚੱਲ ਜਾਂਦੀ ਆ, ਉੱਥੇ ਲੈ ਜਾਂਦੀ ਉਹ ਫੇਰ।
ਇਹ ਅੱਜ ਵੀ ਸਾਈਨ ਕਰਨ ਨੂੰ ਮੁੱਕਰਦੀਆਂ ਪਈਆਂ ਸੀ।
ਮੈਨੂੰ ਪਤਾ ਮੁੱਕਦੀਆਂ ਪਈਆਂ।
ਇਹਦੇ ਨਾਲ ਨਹੀਂ ਬੋਲਣਾ ਕੁਝ ਵੀ, ਗੱਲ ਗਵਾਹੀ ਚ ਵੀ।
ਉਹ ਫੋਟੋ ਖਿੱਚਿਆ ਕਰਦੇ ਜੀ ਯਾਰ, ਏਦਾਂ ਥੋੜੀ ਹੁੰਦਾ। ਮੈਂ ਕੱਲ ਨੂੰ ਲਿਖ ਕੇ ਦਿੰਦਾ, ਕਰ ਲਓ ਜਿਹਨੇ ਕਰਨਾ। ਮੈਨੂੰ ਕੀ, ਮੈਨੂੰ ਨਹੀਂ ਲੋੜ ਹੈਗੀ।
ਸਰ, ਇੱਕ ਮਿੰਟ।